ਸਾਰੇ ਮੁਲਾਜ਼ਮ ਸਾਥੀ, ਪੈਨਸ਼ਨਰਸ ਔਰ ਫੈਮਿਲੀ ਪੈਨਸ਼ਨਰਸ ਦਾ ਮੇਰੇ ਚੈਨਲ ਤੇ ਸਵਾਗਤ ਹੈ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਪੰਜਾਬ ਸਰਕਾਰ ਨੇ arrear ਜਿਹੜਾ ਪੇ ਕਮਿਸ਼ਨ ਦਾ, ਉਹ ਕਿਸ਼ਤਾਂ 'ਚ ਦੇਣਾ ਮਨਜ਼ੂਰ ਕਰ ਲਿਆ ਹੈ। ਇਸ ਸੰਬੰਧ ਵਿੱਚ ਚਿੱਠੀ ਵੀ ਜਾਰੀ ਹੋ ਗਈ ਹੈ। ਪਰ ਹੁਣ ਕੁਝ ਸਵਾਲ ਆ ਰਹੇ ਨੇ। ਜਿਵੇਂ ਪਹਿਲਾ ਸਵਾਲ ਹੈ ਕਿ ਜੋ ਪੈਨਸ਼ਨਰਸ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਦੇ ਫੈਮਿਲੀ ਪੈਨਸ਼ਨਰਸ ਦੀ ਵੀ ਮੌਤ ਹੋ ਚੁੱਕੀ ਹੈ, ਭਾਵ ਦੋਨੋਂ ਪਤੀ ਪਤਨੀ ਦੀ ਮੌਤ ਹੋ ਗਈ ਹੈ, ਉਹਨਾਂ ਨੂੰ ਬਕਾਇਆ ਕੌਣ ਦੇਵੇਗਾ? ਦੂਸਰਾ ਸਵਾਲ ਹੈ ਕਿ ਜੇਕਰ ਕਿਸੇ ਕਰਮਚਾਰੀ ਦੀ ਨੌਕਰੀ ਦੌਰਾਨ ਮੌਤ ਹੋ ਗਈ ਹੈ ਤੇ ਉਸਦੀ ਪਤਨੀ ਨੂੰ ਫੈਮਿਲੀ ਪੈਨਸ਼ਨ ਮਿਲ ਰਹੀ ਹੈ, ਉਸ ਨੂੰ ਹੁਣ ਬਕਾਇਆ ਜਿਹੜਾ ਉਹ ਬੈਂਕ ਦੇਵੇਗਾ ਜਾਂ DDO? ਅੱਜ ਅਸੀਂ ਜਾਣਾਂਗੇ ਇਹਨਾਂ ਦੇ ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਜਾਣ ਲੈਂਦੇ ਹਾਂ ਕਿ ਬਕਾਇਆ ਕਿਸ਼ਤਾਂ ਵਿੱਚ ਕਿਹਨਾਂ ਕਿਹਨਾਂ ਨੂੰ ਤੇ ਕਿੱਦਾਂ ਕਿੱਦਾਂ ਮਿਲੇਗਾ। ਕਹਿੰਦੇ ਜਿਹੜੇ ਪੈਨਸ਼ਨਰਸ 1/10/24 ਨੂੰ 85 ਸਾਲ ਤੋਂ ਉੱਪਰ ਹੋ ਚੁੱਕੇ ਨੇ, ਉਹਨਾਂ ਨੂੰ ਦੋ ਬਰਾਬਰ ਕਿਸ਼ਤਾਂ ਵਿੱਚ ਬਕਾਇਆ ਮਿਲੇਗਾ। ਇਹ ਬਕਾਇਆ ਰਕਮ ਉਹਨਾਂ ਨੂੰ ਫਰਵਰੀ ਔਰ ਮਾਰਚ ਦੀ ਤਨਖਾਹ ਨਾਲ ਮਿਲ ਜਾਵੇਗੀ। ਭਾਵ ਕਿ ਜੇਕਰ ਉਹਨਾਂ ਦਾ ਬਕਾਇਆ ਕੁੱਲ ਮਿਲਾ ਕੇ 3 ਲੱਖ ਰੁਪਏ ਬਣਦਾ, ਤਾਂ ਉਹਨਾਂ ਨੂੰ ਦੋ ਕਿਸ਼ਤਾਂ ਵਿੱਚ ਡੇਢ ਡੇਢ ਲੱਖ ਰੁਪਇਆ ਮਿਲ ਜਾਵੇਗਾ। ਇੱਥੇ ਇੱਕ ਸਪਸ਼ਟ ਹੈ ਕਿ ਜੋ ਇਹ 10/24 ਨੂੰ 85 ਸਾਲ ਦੇ ਹੋ ਗਏ ਨੇ, ਉਹ 1/1/16 ਤੋਂ ਪਹਿਲਾਂ ਰਿਟਾਇਰ ਹੋ ਗਏ ਹੋਣਗੇ, ਇਹ ਪੱਕਾ ਹੈ, ਅਤੇ ਉਹਨਾਂ ਨੂੰ ਬਕਾਇਆ ਰਕਮ ਉਹਨਾਂ ਦਾ ਬੈਂਕ ਜਿੱਥੇ ਉਹਨਾਂ ਨੂੰ ਪੈਨਸ਼ਨ ਆ ਰਹੀ ਹੈ ਉਹ ਹੀ ਦੇਵੇਗਾ। ਦੂਸਰਾ, 75 ਸਾਲ ਤੋਂ ਉੱਪਰ ਵਾਲਿਆਂ ਨੂੰ ਬਰਾਬਰ 12 ਕਿਸ਼ਤਾਂ ਵਿੱਚ, ਯਾਨੀ ਕਿ ਅਪ੍ਰੈਲ 2025 ਤੋਂ ਲੈ ਕੇ ਮਾਰਚ 2026 ਤੱਕ ਬੈਂਕ ਹੀ ਬਕਾਇਆ ਦੇਵੇਗਾ, ਕਿਉਂਕਿ ਇਹ ਕਰਮਚਾਰੀ ਵੀ 1/1/16 ਤੋਂ ਪਹਿਲਾਂ ਰਿਟਾਇਰਡ ਹੋ ਚੁੱਕੇ ਨੇ ਤੇ ਪੈਨਸ਼ਨ ਲੈ ਰਹੇ ਨੇ। ਬਾਕੀ ਜੋ 75 ਸਾਲ ਤੋਂ ਘੱਟ ਹੈ, ਅਜੇ ਤੱਕ 75 ਸਾਲ ਦੇ ਨਹੀਂ ਹੋਏ, ਉਹਨਾਂ ਨੂੰ ਬਰਾਬਰ 42 ਕਿਸ਼ਤਾਂ ਵਿੱਚ ਜਿਹੜਾ ਬਕਾਇਆ ਉਹ ਮਿਲੇਗਾ। ਬਾਕੀ ਹੁਣ ਅੱਜ ਦੇ ਸਵਾਲ ਤੇ ਆਉਂਦੇ ਹਾਂ ਕਿ ਜਿਨ੍ਹਾਂ ਪੈਨਸ਼ਨਰਸ ਦੀ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਦੇ ਫੈਮਿਲੀ ਪੈਨਸ਼ਨਰ ਵੀ ਨਹੀਂ ਹਨ, ਭਾਵ ਦੋਨੋਂ ਪਤੀ ਪਤਨੀ ਦੀ ਮੌਤ ਹੋ ਗਈ ਹੈ, ਉਹਨਾਂ ਨੂੰ ਬਕਾਇਆ ਰਕਮ ਕੌਣ ਦੇਵੇਗਾ? ਮੰਨ ਲਓ ਕਿਸੇ ਪੈਨਸ਼ਨਰ ਨੇ ਮਹੀਨਾ 10 2019 ਤੱਕ ਪੈਨਸ਼ਨ ਲਈ ਅਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਫਿਰ ਉਸ ਦੀ ਪਤਨੀ ਨੂੰ ਫੈਮਿਲੀ ਪੈਨਸ਼ਨ ਮਿਲੀ, ਪਰ ਉਸ ਦੀ ਵੀ ਮੌਤ ਮੰਨ ਲਓ 11 2020 ਵਿੱਚ ਹੋ ਗਈ, ਤਾਂ ਉਹਨਾਂ ਦੀ ਫੈਮਿਲੀ ਪੈਨਸ਼ਨ ਬੰਦ ਹੋ ਗਈ ਹੋਵੇਗੀ। ਪਰ ਉਹਨਾਂ ਨੂੰ 1/1/16 ਤੋਂ 11 2020 ਤੱਕ ਬਕਾਇਆ ਜੋ ਵੀ ਬਣਦਾ ਹੈ, ਉਹ ਉਹਨਾਂ ਦੇ ਵਾਰਸਾਂ ਨੂੰ ਮਿਲੇਗਾ। ਪਰ ਉਹਨਾਂ ਦੇ ਵਾਰਸਾਂ ਨੂੰ ਬੈਂਕ ਵਿੱਚ ਜਾ ਕੇ, ਜਿੱਥੇ ਉਹਨਾਂ ਨੂੰ ਫੈਮਿਲੀ ਪੈਨਸ਼ਨ ਮਿਲਦੀ ਸੀ, ਆਪਣਾ ਦਾਅਵਾ ਪੇਸ਼ ਕਰਨਾ ਹੋਵੇਗਾ ਕਿ ਉਹਨਾਂ ਦੇ ਵਾਰਸਾਂ ਨੂੰ। ਫਿਰ ਬੈਂਕ ਉਹਨਾਂ ਨੂੰ ਕੁਝ ਐਫੀਡੇਵਿਟ ਤਿਆਰ ਕਰਨ ਵਾਸਤੇ ਕਹੇਗਾ ਅਤੇ ਉਸ ਤੋਂ ਬਾਅਦ ਉਸ ਨੂੰ ਬਕਾਇਆ ਰਕਮ ਜਿਹੜੀ ਕਿ ਉਹਨਾਂ ਦੇ ਲੀਗਲ ਵਾਰਸਾਂ ਦੇ ਖਾਤੇ ਵਿੱਚ ਪਾ ਦਿੱਤੀ ਜਾਵੇਗੀ। ਇਸ ਤਰ੍ਹਾਂ ਉਹਨਾਂ ਨੂੰ ਬੈਂਕ ਵਿੱਚ ਜਾਣਾ ਪਏਗਾ ਤੇ ਬੈਂਕ ਵਿੱਚ ਜਾ ਕੇ ਉਹਨਾਂ ਨੂੰ ਦੱਸਣਾ ਪਏਗਾ ਕਿ ਜਿਹੜੇ ਉਹਨਾਂ ਦੇ ਫੈਮਿਲੀ ਪੈਨਸ਼ਨਰ ਸੀ, ਉਹਨਾਂ ਦੇ ਮਾਤਾ ਪਿਤਾ ਸੀ, ਉਹਨਾਂ ਦੇ ਉਹ ਲੀਗਲ ਵਾਰਸ ਨੇ, ਤੇ ਉਹਨਾਂ ਨੂੰ ਕੁਛ ਐਫੀਡੇਵਿਟ ਵਾਸਤੇ ਕਹਿਣਗੇ ਤੇ ਉਹਨਾਂ ਦੇ ਬਕਾਇਆ ਜਿਹੜਾ ਉਹਨਾਂ ਦੇ ਖਾਤਿਆਂ ਵਿੱਚ ਪਾ ਦਿੱਤਾ ਜਾਵੇਗਾ। ਦੂਸਰਾ ਸਵਾਲ ਹੈ, ਜੇਕਰ ਕਿਸੇ ਕਰਮਚਾਰੀ ਦੀ ਨੌਕਰੀ ਦੌਰਾਨ ਮੌਤ ਹੋ ਗਈ ਹੈ ਤੇ ਉਸ ਦੀ ਪਤਨੀ ਨੂੰ ਫੈਮਿਲੀ ਪੈਨਸ਼ਨ ਮਿਲ ਰਹੀ ਹੈ, ਤੇ ਉਹਨਾਂ ਨੂੰ ਹੁਣ ਬਕਾਇਆ ਬੈਂਕ ਦੇਵੇਗਾ ਜਾਂ DDO?
ਇਸ ਦੇ ਸੰਬੰਧ ਵਿੱਚ ਜੇਕਰ ਮੰਨ ਲਓ ਕਿਸੇ ਕਰਮਚਾਰੀ ਦੀ ਰਿਟਾਇਰਡ ਨਹੀਂ ਹੋਇਆ ਸੀ, ਪਰ ਉਸ ਦੀ ਮੌਤ ਮੰਨ ਲਓ ਮਾਰਚ 2019 ਵਿੱਚ ਹੋ ਗਈ ਹੈ ਤੇ ਉਸ ਤੋਂ ਬਾਅਦ ਉਸ ਦੀ ਫੈਮਿਲੀ ਪੈਨਸ਼ਨ ਲੱਗ ਗਈ ਹੈ ਤੇ ਉਸ ਨੂੰ ਬਕਾਇਆ ਜਿਹੜਾ 1/1/16 ਤੋਂ ਲੈ ਕੇ ਮੌਤ ਤੱਕ, ਯਾਨੀ ਕਿ 3/2019 ਤੱਕ ਜਿਹੜਾ ਬਕਾਇਆ ਉਸ ਨੂੰ ਉਸ ਦਾ DDO, ਯਾਨੀ ਕਿ ਜਿੱਥੇ ਉਹ ਨੌਕਰੀ ਕਰਦਾ ਸੀ, ਉਹ ਦੇਵੇਗਾ। ਉਸ ਤੋਂ ਬਾਅਦ ਮਾਰਚ 2019 ਤੋਂ 30/6/21 ਤੱਕ ਦਾ ਬਕਾਇਆ ਜਿੱਥੋਂ ਬੈਂਕ ਤੋਂ ਪੈਨਸ਼ਨ ਲੈ ਰਹੇ ਨੇ, ਉਹਦਾ ਫੈਮਿਲੀ ਪੈਨਸ਼ਨ ਉਹਨਾਂ ਨੂੰ ਬੈਂਕ ਦੇਵੇਗਾ। ਭਾਵ ਕਿ ਉਹਨਾਂ ਨੂੰ ਦੋ ਥਾਂ ਤੋਂ ਬਕਾਇਆ ਮਿਲੇਗਾ। ਜਦੋਂ ਤੱਕ ਉਹਨੇ ਨੌਕਰੀ ਕੀਤੀ ਹੈ ਆਪਣੀ ਮੌਤ ਤੱਕ, ਉਹਨੂੰ ਉਹਦਾ DDO ਤੇ ਉਸ ਤੋਂ ਬਾਅਦ ਉਸ ਤੋਂ ਬੈਂਕ ਜਿੱਥੋਂ ਪੈਨਸ਼ਨ ਲੱਗੀ ਹੈ ਉਹ ਬਕਾਇਆ ਉਸਨੂੰ ਉਹਦਾ ਬੈਂਕ ਦੇਵੇਗਾ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਸਾਰੇ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਭ ਦਾ ਮੇਰਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।